ਪੁਲਿਸ ਚੌਂਕੀ ਕੱਕੜ ਅਧੀਨ ਆਉਂਦੇ ਪਿੰਡ ਨਵਾਂ ਜੀਵਨ ਵਿਖੇ ਬੀਤੇ ਦਿਨੀ ਸਿਆਸੀ ਸ਼ਹਿ ਤੇ ਕੁੱਟਮਾਰ ਦਾ ਸ਼ਿਕਾਰ ਹੋਏ ਵਿਅਕਤੀ ਨੂੰ ਇਨਸਾਫ ਨਾ ਮਿਲਣ ਤੇ ਵਾਲਮੀਕਿ ਭਾਈਚਾਰੇ ਦੀ ਰੋਹ ਭਰੀ ਮੀਟਿੰਗ ਗੁਰੂ ਗਿਆਨ ਨਾਥ ਵਾਲਮੀਕਿ ਧਰਮ ਸਮਾਜ ਰਜਿਸਟਰ ਭਾਰਤ ਕੋਰ ਕਮੇਟੀ ਮੈਂਬਰ ਪੰਜਾਬ ਸ਼ਾਮ ਸਿੰਘ ਭੰਗਵਾਂ ਅਤੇ ਸਰਕਲ ਪ੍ਰਧਾਨ ਹਰਜਿੰਦਰ ਸਿੰਘ ਟਪਿਆਲਾ ਦੀ ਅਗਵਾਈ ਹੇਠ ਹੋਈ। ਇਸ ਮੌਕੇ ਉਹਨਾਂ ਨੇ ਆਖਿਆ ਕਿ ਬੀਤੇ ਦਿਨੀ ਪਿੰਡ ਨਵਾਂ ਜੀਵਨ ਦੇ ਲੱਕੀ ਦੀ ਪਿੰਡ ਦੇ ਕੁਝ ਲੋਕਾਂ ਵੱਲੋਂ ਸਿਆਸੀ ਰੰਜਿਸ਼ ਨੂੰ ਲੈ ਕੇ ਕੁੱਟਮਾਰ ਕੀਤੀ ਗਈ ਸੀ। ਇਸ ਸੰਬੰਧੀ ਪੁਲਿਸ ਚੌਂਕੀ ਕੱਕੜ ਵਿਖੇ ਲਿਖਤੀ ਦਰਖਾਸਤ ਵੀ ਦਿੱਤੀ ਗਈ ਹੈ, ਪਰ ਪਰਿਵਾਰ ਵੱਲੋਂ ਪੁਲਿਸ ਚੌਂਕੀ ਦੇ ਚੱਕਰ ਕੱਟੇ ਜਾ ਰਹੇ, ਬਾਰ-ਬਾਰ ਖੱਜਲ ਖੁਆਰ ਹੋ ਰਹੇ ਹਨ, ਅਜੇ ਤੱਕ ਕੋਈ ਵੀ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਗਈ, ਜਿਸ ਤੇ ਦਾ ਵਾਲਮੀਕਿ ਭਾਈ ਵਿੱਚ ਭਾਰੀ ਰੋਸ਼ ਹੈ। ਉਹਨਾਂ ਇੱਕ ਸੁਰ ਵਿੱਚ ਆਖਿਆ ਕਿ ਜੇਕਰ ਪੁਲਿਸ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਵਾਲਮੀਕਿ ਭਾਈਚਾਰੇ ਵੱਲੋਂ ਡੀਐਸਪੀ ਦਫ਼ਤਰ ਚੁਗਾਵਾਂ ਵਿਖੇ ਅਣਮਿੱਥੇ ਸਮੇਂ ਦਾ ਘਿਰਾਓ ਕੀਤਾ ਜਾਵੇਗਾ।
ਸਰਬਜੀਤ ਕੌਰ।
ਕਿਹੜਾ ਪਿੰਡ?
ਨਵਾਂ ਜੀਵਨ।
ਕੀ ਮਸਲਾ ਜਿਹੜਾ ਤੁਸੀਂ ਕਹਿੰਦੇ ਅੱਜ ਇੱਥੇ ਇਕੱਠੇ ਹੋਏ?
ਮਸਲਾ ਭਾਜੀ ਇਹ ਵਾ ਸਾਡਾ ਵੀ ਮੁੰਡਾ ਘਰੇ ਸੀਗਾ ਤੇ ਮੁੰਡੇ ਨੂੰ ਮੈਂ ਤਾਂ ਹੀ ਮੈਂ ਰਸੋਈ 'ਚ ਖਲੋਤੀ ਆ, ਮੁੰਡਾ ਘਰੇ ਖਲੋਤਾ ਸੀ ਤੇ ਚਾਰ ਪੰਜ ਛੇ ਜਾਣੇ ਆਏ ਆ ਤੇ ਇਹਨਾਂ ਮੁੰਡੇ ਨੂੰ ਖਿੱਚ ਕੇ ਬਾਹਰ ਲੈ ਆਏ। ਬਾਹਰ ਲਿਆ ਕੇ ਤੇ ਇਹਨਾਂ ਨੇ ਮਤਲਬ ਮਾਰੇ, ਦਾਤਰ ਮਾਰੇ ਮੁੰਡੇ ਦੇ।
ਕੌਣ ਬੰਦੇ?
ਬੰਦੇ ਇਹ ਸੀ ਵੀ ਪਿੰਡ ਦੇ ਬੰਦੇ, ਸਾਰੇ ਪਿੰਡ ਦੇ ਬੰਦੇ ਆ ਤੇ ਉਹਨਾਂ ਨਾਲ ਸਾਡੀ ਕੋਈ ਲੜਾਈ ਝਗੜੇ ਦੀ ਕੋਈ ਗੱਲ ਨਹੀਂ ਹੈਗੀ, ਜਿਨ੍ਹਾਂ ਨੇ ਮਤਲਬ ਇਸ ਤਰ੍ਹਾਂ ਕੀਤਾ ਵਾ ਸਾਡੇ ਨਾਲ।
ਪਿੰਡ ਦੇ ਹੀ ਆ? ਹਾਂ।
ਤੇ ਸੱਟਾ ਲਾ ਕੇ ਮੈਂ ਵੀ ਗਾੜੀ ਹੋਈ ਭੱਜ ਕੇ ਤੇ ਮੁੰਡੇ ਦੇ ਸਿਰ 'ਚ ਮਾਰਦੇ ਲੱਗੇ ਸੀ ਦਾਤਰ, ਮੈਂ ਗਾੜੀ ਹੋਈ ਤੇ ਮੇਰੀ ਵੀ ਲੱਤ ਤੇ ਸੱਟ ਲੱਗ ਗਈ ਉਦੋਂ।
ਮੁੰਡਾ ਕਿੱਥੇ ਹੁੰਦਾ ਤੁਹਾਡਾ?
ਮੁੰਡਾ ਸਾਡਾ ਹਸਪਤਾਲ ਸੀ।
ਚਲੋ, ਕੀ ਰਿਜ਼ਲਟ ਕੀ ਆਇਆ ਤੁਸੀਂ
ਹੁਣ ਰਿਜ਼ਲਟ ਸਾਡਾ ਛੱਬੀ ਦਾ ਰਿਜ਼ਲਟ ਆਇਆ ਤੇ ਕੋਈ ਕਾਰਵਾਈ ਨਹੀਂ ਪਾਉਂਦੇ,
ਪੁਲਿਸ ਵੱਲੋਂ ਕੋਈ ਕਿਹੜਾ ਕਾਰਵਾਈ ਕੋਈ ਨਹੀਂ ਹੋਈ ਹੁਣ ਤੱਕ?
ਕੋਈ ਕਾਰਵਾਈ ਨਹੀਂ ਹੋਈ ਸਾਡੀ। ਅਸੀਂ ਕੱਲ ਕੱਲ ਅਸੀਂ ਗਏ ਆ ਚੌਂਕੀ ਕੱਕੜ, ਸਾਡਾ ਰਿਜ਼ਲਟ ਪਹੁੰਚ ਗਿਆ ਵਾ ਤੇ ਅਸੀਂ ਉੱਥੇ ਕੱਲ ਗਏ ਆ, ਦੋ ਫੇਰੇ ਮਾਰੇ ਅਸੀਂ।
ਕੀ ਮੰਗ ਕਰ
ਤੇ ਹੁਣ ਵੀ ਮਤਲਬ ਬਾਅਦ ਵਿੱਚ ਸੱਤ ਵਜੇ ਸਿੱਧਾ ਅਸੀਂ ਉਡੀਕਦੇ ਰਹੇ, ਮੁੜ ਕੇ ਐਸਐਚਓ ਨੂੰ ਫੋਨ ਕੀਤਾ ਤੇ ਉਹਨਾਂ ਨੇ ਕਿਹਾ ਵਾ ਵੀ ਰਾਜੀਨਾਮੇ ਦਾ ਦਬਾਅ ਪਾਉਂਦੇ ਸਾਡੇ ਤੇ, ਤੇ ਸਾਡਾ ਪਰਚਾ ਕੱਟਿਆ ਜਾਵੇ, ਸਾਡੀ ਸੁਣਵਾਈ ਹੋਵੇ ਇਸ ਚੀਜ਼ ਦੀ। ਮੰਗ ਅਸੀਂ ਇਹ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਸ ਚੀਜ਼ ਦਾ।
ਜੇ ਅਗਰ ਨਹੀਂ ਇਨਸਾਫ ਜੇ ਨਹੀਂ ਕੋਈ
ਇਨਸਾਫ ਹੁੰਦਾ ਤੇ ਅਸੀਂ ਧਰਨਿਆਂ ਤੇ ਉਤਰ ਲਾਵਾਂਗੇ, ਅਸੀਂ ਧਰਨੇ ਲਾਵਾਂਗੇ।
ਲਾਗੂ ਕੀਤਾ ਜਾਵੇ।
ਸ਼ਾਮ ਸਿੰਘ ਭੰਗਵਾ, ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਜਥੇਬੰਦੀ, ਕੋਰ ਕਮੇਟੀ ਮੈਂਬਰ ਪੰਜਾਬ। ਇਹ ਨਵੇਂ ਜੀਵਨ ਤੋਂ ਹਫ਼ਤਾ ਕੁ ਜਿਹੜਾ ਝਗੜਾ ਹੋਇਆ ਸੀ ਪਰਿਵਾਰ ਦਾ, ਇਹ ਇਹਨਾਂ ਲੜਕੇ ਨਾਲ ਕੁੱਟਮਾਰ ਕੀਤੀ ਆ ਤੇ ਇਹਨਾਂ ਦਾ ਰਿਜ਼ਲਟ ਆਇਆ ਵਾ ਤੇ ਕੱਲ ਉੱਥੇ ਤੁਹਾਨੂੰ ਦੱਸਿਆ ਹੀ ਇਹਨਾਂ ਵੀ ਗਏ ਆ ਤੇ ਉਹਨਾਂ ਨੇ ਕਾਰਵਾਈ ਨਹੀਂ ਕੀਤੀ। ਤੇ ਅਸੀਂ ਮੰਗ ਕਰਦੇ ਆ ਉੱਚ ਅਧਿਕਾਰੀਆਂ ਕੋਲੋਂ ਕਿ ਇਹਨਾਂ ਦੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਜੇ ਇਹਨਾਂ ਜਲਦ ਕਾਰਵਾਈ ਨਾ ਕੀਤੀ ਤੇ ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਏਅਰਪੋਰਟ ਰੋਡ ਅਣਮਿੱਥੇ ਸਮੇਂ ਲਈ ਬੰਦ ਕਰਕੇ ਧਰਨਾ ਦੇਵੇਗਾ। ਨਹੀਂ, ਇਹ ਇਹਨਾਂ ਪਰਿਵਾਰ ਨੇ ਦੱਸਿਆ ਹੀ ਹੈ ਕਿ ਸਾਡਾ ਕੋਈ ਇਹਨਾਂ ਨਾਲ ਪਹਿਲਾਂ ਨਹੀਂ ਹੈਗਾ ਵੀ ਕੋਈ ਝਗੜਾ, ਤੇ ਇਹਨਾਂ ਨੇ ਸਾਡੇ ਬੇਟੇ ਨੂੰ ਜਿਹੜਾ ਘਰੋਂ ਸੱਦ ਕੇ ਤੇ ਕੁੱਟਮਾਰ ਕੀਤੀ ਹੈ ਤੇ ਇਹਨਾਂ ਦਾ ਛੱਬੀ ਦਾ ਰਿਜ਼ਲਟ ਆਇਆ ਵਾ ਤੇ ਬਣਦੀ ਕਾਰਵਾਈ ਕੀਤੀ ਜਾਵੇ।